ਜਿਹੜਾ ਕੈਂਡਲ ਮਾਰਚ ਕੱਢਿਆ ਜਾ ਰਿਹਾ, ਕੀ ਕਹਿਣਾ ਚਾਹੁੰਦੇ?
ਆ ਪਿੱਛੇ ਤਿੰਨ ਦਿਨ ਪਹਿਲਾਂ ਜਿਹੜੀ ਘਟਨਾ ਪਹਿਲਗਾਮ 'ਚ ਹੋਈ ਹੈ, ਜਿਹੜੇ ਬੇਕਸੂਰ ਲੋਕ ਮਾਰੇ ਗਏ ਹੈ ਅੱਤਵਾਦੀਆਂ ਰਾਹੀਂ, ਇਹਦੀ ਅਸੀਂ ਘਟਨਾ ਅਸੀਂ ਇਹਦੀ ਨਿਖੇਧੀ ਕਰਦੇ ਹਾਂ ਤਾਂ ਕਿ ਆਉਣ ਵਾਲੇ ਟਾਈਮ 'ਚ ਇੱਦਾਂ ਦੀ ਘਟਨਾਵਾਂ ਨਾ ਹੋਣ। ਅੱਜ ਅਸੀਂ ਕੈਂਡਲ ਮਾਰਚ ਕੱਢਣ ਲੱਗੇ ਹਾਂ ਕਿਉਂਕਿ ਸਹੀ ਮਾਇਨਿਆਂ 'ਚ ਢਾਈ ਤੇ ਤਿੰਨ ਸਾਲ ਦੇ ਕਰੀਬ ਹੋ ਗਏ ਸੀ ਅਤੇ ਬਹੁਤ ਵਧੀਆ ਮਾਹੌਲ ਕਸ਼ਮੀਰ 'ਚ ਹੋ ਗਿਆ ਸੀ। ਲੋਕ ਸਾਰੇ ਹੀ, ਚਾਹੇ ਪੰਜਾਬ 'ਚੋਂ, ਹਰਿਆਣੇ 'ਚੋਂ, ਚਾਹੇ ਪੂਰੇ ਇੰਡੀਆ 'ਚੋਂ ਹੀ ਲੋਕ ਉੱਥੇ ਜਾਂਦੇ ਸੀ ਕਿ ਕਿਉਂ ਗਰਮੀ ਇੱਥੇ ਹੋ ਜਾਂਦੀ ਹੈ ਅਤੇ ਉੱਥੇ ਵਧੀਆ ਮੌਸਮ ਹੈ। ਕੋਈ ਵਿਆਹ ਕਰਾ ਕੇ ਜੋੜਾ ਜਾ ਰਿਹਾ ਸੀਗਾ। ਅਤੇ ਇਹ ਜਿਹੜੀ ਘਟਨਾ ਹੋਈ ਹੈ, ਅਸੀਂ ਉਹਦੀ ਨਿੰਦਾ ਕਰਦੇ ਹਾਂ ਅਤੇ ਅਸੀਂ ਸੈਂਟਰ ਸਰਕਾਰ ਤੋਂ ਮੰਗ ਕਰਦੇ ਹਾਂ, ਜਿਨ੍ਹਾਂ ਨੇ, ਜਿਹੜੇ ਅੱਤਵਾਦੀ ਨੇ, ਜਿਨ੍ਹਾਂ ਨੇ ਇਹ ਕ੍ਰਾਈਮ ਕੀਤਾ ਹੈ ਜਾਂ ਕਤਲ ਕੀਤੇ ਹੈ, ਅਤੇ ਉਹਨਾਂ ਨੂੰ ਜਲਦੀ ਤੋਂ ਜਲਦ ਉਹਨਾਂ ਦੇ ਟਿਕਾਣਿਆਂ ਨੂੰ ਖਤਮ ਕਰਨਾ ਚਾਹੀਦਾ। ਜਿਵੇਂ ਪਹਿਲਾਂ ਯੂ ਐਸ ਵਾਲੇ ਨੇ, ਓਬਾਮਾ ਨੇ ਅਤੇ ਪ੍ਰੈਜ਼ੀਡੈਂਟ ਨੇ ਉਦੋਂ ਕਾਰਵਾਈ ਕੀਤੀ ਸੀ ਲਾਦਨ 'ਤੇ, ਜਦੋਂ ਉਹਨਾਂ ਦੇ ਟਿਕਾਣਿਆਂ 'ਤੇ ਉਹ ਨਸ਼ਟ ਕੀਤੇ ਸੀਗੇ, ਉਹਨਾਂ ਦੇ ਟਿਕਾਣੇ ਨਸ਼ਟ ਕੀਤੇ ਸੀ। ਇੱਦਾਂ ਹੀ ਜਿਹੜੇ ਅੱਤਵਾਦੀ ਟਿਕਾਣੇ ਉਹਨਾਂ ਨੂੰ ਨਸ਼ਟ ਕੀਤਾ ਜਾਵੇ ਤਾਂ ਕਿ ਆਉਣ ਵਾਲੇ ਟਾਈਮ 'ਚ ਇੱਦਾਂ ਦਾ ਖੂਨ ਖਰਾਬਾ ਨਾ ਹੋ ਸਕੇ।
ਸਰ, ਕਿਤੇ ਨਾ ਕਿਤੇ ਜਿਹੜੇ ਅ, ਇੱਧਰ ਫਸੇ ਹੋਏ ਭਾਰਤੀ ਲੋਕ ਨੇ, ਆਮ ਆਦਮੀ ਪਾਰਟੀ ਵੱਲੋਂ ਕੋਈ ਹੈਲਪ ਨੰਬਰ, ਹੈਲਪਲਾਈਨ ਨੰਬਰ ਜਾਰੀ ਕੀਤਾ ਹੋਵੇ ਜਾਂ ਫਿਰ ਉਹਨਾਂ ਦਾ ਕੋਈ ਟਿਕਾਣਾ ਜਿਹੜਾ, ਕਿਉਂਕਿ ਵੀਜ਼ੇ ਰੱਦ ਕਰ ਦਿੱਤੇ ਗਏ ਨੇ, ਤਾਂ ਇਸ ਤਰ੍ਹਾਂ ਦੀ ਕੋਈ ਸੁਵਿਧਾ ਹੋਵੇ?
ਇਹ ਆਪਾਂ ਜਾਂ ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਪਹਿਲਾਂ ਹੀ ਕਿਹਾ ਅਤੇ ਵੀ ਜੋ ਵੀ ਜੋ ਵੀ ਅਸੀਂ ਕਰ ਸਕਦੇ ਹਾਂ ਪੰਜਾਬ ਤੌਰ 'ਤੇ, ਅਸੀਂ ਪਹਿਲ ਦੇ ਆਧਾਰ 'ਤੇ ਕਰਾਂਗੇ, ਕਿਉਂਕਿ ਅੱਜ ਸਹੀ ਮੈਨੂੰ ਲੋੜ ਹੈ, ਲੋੜ ਹੈ ਜਿਨ੍ਹਾਂ ਦੀਆਂ ਮੌਤਾਂ ਹੋਈਆਂ ਨੇ ਜਾਂ ਕਈਆਂ ਦੇ ਘਰ ਉਜੜੇ ਨੇ, ਉਹਨਾਂ ਨੂੰ ਹੈਲਪ ਦੀ ਵੀ ਲੋੜ ਹੈ ਅਤੇ ਉਹਨਾਂ ਨੂੰ ਅੱਜ ਮਦਦ ਦੀ ਵੀ ਲੋੜ ਹੈ, ਤਾਂ ਕਿ ਇਹ ਆਉਣ ਵਾਲੇ ਟਾਈਮ 'ਚ ਅਸੀਂ ਵੀ, ਸਾਡੀ ਪਾਰਟੀ ਵੀ, ਸਾਡੇ ਅਸੀਂ ਉਹਨਾਂ ਲਈ ਮਦਦ ਕਰਾਂਗੇ।
ਸਰ, ਕਿਤੇ ਨਾ ਕਿਤੇ ਬਾਕੀ ਸਟੇਟਾਂ ਤੋਂ ਜਿਹੜਾ ਮੁਸਲਿਮ ਭਾਈਚਾਰੇ ਦੇ ਨਾਲ ਜਿਹੜਾ ਦੁਰਵਿਵਹਾਰ ਦੀਆਂ ਵੀਡੀਓ ਲਗਾਤਾਰ ਵਾਇਰਲ ਹੁੰਦੀਆਂ ਨੇ, ਤਾਂ ਕੀ ਕਹਿਣਾ ਚਾਹੋਗੇ? ਜਿਸ ਤਰ੍ਹਾਂ ਉਧਰ ਹਿੰਦੂ ਭਾਰਤੀਆਂ ਦੇ ਨਾਲ ਹੋਇਆ ਤਾਂ ਇੱਧਰ ਵੀ ਮੁਸਲਿਮ ਨਾਲ, ਤਾਂ ਇਸ ਮੌਕੇ ਤੇ ਕੀ ਕਹਿਣਾ ਚਾਹੋਗੇ?
ਇਹਨੂੰ ਇਹਨੂੰ ਕਿਸੇ ਕਾਸਟ ਨਾਲ ਨਹੀਂ ਜੋੜਿਆ ਜਾ ਸਕਦਾ, ਨਾ ਮੁਸਲਮਾਨ ਭਾਈਚਾਰਾ ਨਾ ਹਿੰਦੂ ਨਾਲ ਜੋੜਿਆ ਜਾ ਸਕਦਾ। ਇਹ ਤਾਂ ਜਿਹੜੇ ਅੱਤਵਾਦੀ ਇਹਨਾਂ ਦਾ ਕੋਈ ਕੌਮ ਨਹੀਂ, ਇਹਨਾਂ ਦਾ ਕੋਈ ਧਰਮ ਨਹੀਂ ਗਾ। ਜਿਹੜੇ ਕਿਸੇ ਦੀ ਜਾਨ ਲੈਂਦੇ ਇਹਨਾਂ ਦਾ ਕੋਈ ਧਰਮ ਨਹੀਂ ਗਾ, ਇਹਨਾਂ ਦੀ ਕੋਈ ਜਾਤ ਨਹੀਂ ਗੀ। ਅਤੇ ਇੱਦਾਂ ਨਹੀਂ ਕਿਸੇ ਦੇ ਪਾਰਟੀਕੂਲਰ ਕਿਸੇ ਨਾਂ ਨਹੀਂ ਕਹਿਣਾ ਚਾਹੀਦਾ ਵੀ ਫਲਾਣੇ ਉਹ ਸੀਗੇ, ਕਿਉਂਕਿ ਕਈ ਮੁਸਲਮਾਨ ਉੱਥੇ ਪਰਿਵਾਰ ਨੇ ਜਿਨ੍ਹਾਂ ਨੇ ਟੇਕ ਕੇਅਰ ਕੀਤੀ ਹੈ, ਜਿਨ੍ਹਾਂ ਨੇ ਹੱਥ ਖੋਲ੍ਹ ਕੇ ਆਪਣੇ ਘਰੇ ਕਿਹਨੂੰ ਕਿਸੇ ਨੂੰ, ਉਹ ਵੀ ਉਹ ਵੀ ਮੁਸਲਮਾਨ ਭਾਈਚਾਰਾ ਹੀ ਹੈ, ਜਿਨ੍ਹਾਂ ਨੇ ਖਾਣਾ ਦਿੱਤਾ, ਜਿਨ੍ਹਾਂ ਨੇ ਆਪਣੇ ਘਰੇ ਰੱਖਿਆ ਜਿਹਨੇ ਸੀਗੇ, ਕਿਉਂਕਿ ਡਰ ਦਾ ਮਾਹੌਲ ਹੋ ਗਿਆ ਸੀਗਾ। ਅਤੇ ਇੱਦਾਂ ਦੀ ਕੋਈ ਘਟਨਾ ਨਹੀਂ, ਇਹ ਤਾਂ ਅੱਤਵਾਦੀਆਂ ਦਾ ਕੋਈ ਧਰਮ ਨਹੀਂ, ਕੋਈ ਜਾਤ ਨਹੀਂ।
ਉਹਨਾਂ ਦੇ ਪਰਿਵਾਰ ਜਿਹੜੇ ਜਿਹੜੇ ਮਾਰੇ ਗਏ, ਉਹਨਾਂ ਦੇ ਪਰਿਵਾਰ ਲਈ ਕੁਝ ਮੰਗ ਕਰਦੇ ਹੋ ਸਰਕਾਰ ਤੋਂ?
ਮੈਂ ਉਹੀ ਅਸੀਂ ਕਿਉਂਕਿ ਸੈਂਟਰ ਸਰਕਾਰ ਤੋਂ ਹੀ ਮੰਗ ਕਰਦੇ ਹਾਂ ਵੀ ਘੱਟੋ ਘੱਟ ਬਹੁਤ ਵੱਡਾ ਮੁਆਵਜ਼ਾ, ਘੱਟੋ ਘੱਟ ਕਰੋੜ ਕਰੋੜ ਰੁਪਇਆ ਉਹਨੂੰ ਮੁਆਵਜ਼ਾ ਚਾਹੀਦਾ, ਕਿਉਂਕਿ ਜਦੋਂ ਇੱਕ ਆਰਮੀ ਦਾ ਸ਼ਹੀਦ ਹੋ ਜਾਂਦਾ। ਆਪਾਂ ਕਰੋੜ ਰੁਪਇਆ ਚੈੱਕ ਪੰਜਾਬ ਗਵਰਨਮੈਂਟ ਵੀ ਦਿੰਦੀ ਹੈ, ਸੈਂਟਰ ਨੂੰ ਵੀ ਘੱਟੋ ਘੱਟ ਕਰੋੜ ਤੋਂ ਵੀ ਉੱਪਰ ਜਿਹਨਾਂ ਦੀ ਜਾਨ ਚਲੇਗੀ ਉਹਨਾਂ ਤੋਂ ਉਹਨਾਂ ਨੂੰ ਕਰੋੜ ਤੋਂ ਵੀ ਉੱਪਰ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ।
ਸਰ, ਅੱਜ ਦਾ ਰੂਟ ਕੀ ਰਹੇਗਾ ਜੀ?
ਅੱਜ ਦਾ ਰੂਟ ਜੀ ਇਹ ਹੈ ਜੀ, ਬਾਜ਼ਾਰ ਤੋਂ ਜੀ, ਬਾਜ਼ਾਰ ਤੋਂ ਕੋ ਜਾਵਾਂਗੇ ਅੱਗੇ, ਬਾਜ਼ਾਰ ਤੋਂ ਲੈ ਕੇ ਆਪਾਂ ਅੱਧਾ ਕਿਲੋਮੀਟਰ ਦੇ ਕਰੀਬ ਅਸੀਂ।
ਠੀਕ।